ਮੈਂ ਮੁੱਖ ਕੱਲ੍ਹ ਜਿਹੜੀ ਮੀਟਿੰਗ ਹੋਈ ਸੀ ਮੁੱਖ ਮੰਤਰੀ ਹਰਿਆਣਾ, ਮੁੱਖ ਮੰਤਰੀ ਪੰਜਾਬ ਦੀ SYL ਦੇ ਇਸ਼ੂ ਤੇ, ਉੱਥੋਂ ਨਿਕਲ ਕੇ ਜਿਹੜੀ ਮੁੱਖ ਮੰਤਰੀ ਪੰਜਾਬ ਦੇ ਬਿਆਨ ਸੀ, ਜਿਹੜੀ first statement after the meeting, ਉਹ ਸਟੇਟਮੈਂਟ ਨੂੰ ਸੁਣ ਕੇ ਹਰ ਪੰਜਾਬੀ ਹੈਰਾਨ ਵੀ ਹੈ ਤੇ ਬੜੀ ਗਹਿਰੀ ਚਿੰਤਾ ਦੇ ਵਿੱਚ ਵੀ ਹੈ। ਬੜਾ ਸੀਰੀਅਸ, ਬੜਾ ਇੰਪੋਰਟੈਂਟ ਇਸ਼ੂ ਹੈ। ਇਸ਼ੂ ਇਹੋ ਜਿਹਾ ਜਿਹੜਾ ਹਰ ਪੰਜਾਬੀ ਦੀ ਜਿੰਦ ਜਾਨ ਹੈ, life line of Punjab, because ਇਹ ਪੰਜਾਬ ਦੇ ਪਾਣੀਆਂ ਨੂੰ ਕੰਸਰਨ ਕਰਦਾ ਹੈ ਤੇ SYL ਜਿਹੜਾ ਹਰ ਪੰਜਾਬੀ ਦੇ ਦਿਲ ਦੇ ਭਾਵਨਾਵਾਂ ਦੇ ਬੜਾ ਨੇੜੇ ਇੱਕ ਇਸ਼ੂ ਹੈ, ਜਿਹਨੂੰ ਹਰ ਪੰਜਾਬੀ ਬੜੀ ਸੰਜੀਦਗੀ ਨਾਲ ਲੈਂਦਾ ਹੈ, SYL ਤੇ ਉਹ ਗੱਲ ਕਰ ਰਹੇ ਸੀ। ਇਸ ਲੜਾਈ ਦੇ ਵਿੱਚ SYL ਨੂੰ ਰੋਕਣ ਵਾਸਤੇ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਸਤੇ ਅਨੇਕਾਂ ਪੰਜਾਬੀਆਂ ਨੇ ਕੁਰਬਾਨੀਆਂ ਵੀ ਦਿੱਤੀਆਂ, ਜੇਲ੍ਹਾਂ ਭਰੀਆਂ ਗਈਆਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ, ਲੀਡਰਾਂ ਵੱਲੋਂ। ਪੰਜਾਬ ਦੇ ਨੌਜਵਾਨ ਦਾ ਲਹੂ ਵੀ ਵਹਿਆ, ਪੰਜਾਬ ਦੇ ਹਾਲਾਤ ਵੀ ਵਿਗੜੇ। ਆਪਾਂ ਸਾਰੇ ਜਾਣਦੇ ਹਾਂ ਪੰਜਾਬ ਕਿਸ ਹਾਲਾਤਾਂ ਚੋਂ ਗੁਜ਼ਰਿਆ, ਪਰ ਨਹਿਰ ਨਹੀਂ ਬਣਨ ਦਿੱਤੀ। ਤੇ ਕੱਲ੍ਹ ਮੀਟਿੰਗ ਚੋਂ ਨਿਕਲ ਕੇ ਪਹਿਲੀ ਸਟੇਟਮੈਂਟ ਪੰਜਾਬ ਦੇ ਮੁੱਖ ਮੰਤਰੀ ਦੀ ਕੀ ਹੁੰਦੀ ਹੈ?